ਹਾਂਜੀ, ਬਹੁਤ ਹੀ ਪਿਆਰੀ ਤੇ ਬਿਊਟੀਫੁਲ ਡਿਵਾਈਨ ਸੋਲਸ, ਆਪ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਤੇ ਵੀਡੀਓ ਨੂੰ ਸ਼ਾਰਟ ਰੱਖਦੇ ਹੋਏ ਅੱਜ ਆਪਾਂ ਇੱਕ ਨਵਾਂ ਟੌਪਿਕ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਜੇਕਰ ਤੁਹਾਡੀ ਦੂਸਰੀ ਹਾਫ ਸੋਲ, ਤੁਹਾਡੇ ਦੂਸਰੇ ਪਾਰਟਨਰ ਦੀ ਲਾਈਫ ਦੇ ਵਿੱਚ ਕੋਈ 3rd party ਆ, ਤਾਂ ਉਹਦੇ ਲਈ ਆਪ ਜੀ ਨੂੰ ਕੀ ਕਰਨਾ ਚਾਹੀਦਾ। ਦੇਖੋ ਜੀ, ਇੱਕ ਸਿਸਟਰ ਦਾ ਬੜੀ ਹੀ ਪਿਆਰੀ, ਬਹੁਤ ਹੀ ਹਾਈ ਵਾਈਬ੍ਰੇਸ਼ਨ ਦੇ ਵਿੱਚ ਰਹਿ ਰਹੀ ਇੱਕ ਸੋਲ ਸਿਸਟਰ ਦਾ ਫੋਨ ਆਇਆ ਸੀ, 2-3 ਦਿਨ ਹੋਏ, ਤੇ ਉਹਨਾਂ ਨੇ ਇੱਕ ਬਹੁਤ ਹੀ ਪਿਆਰਾ ਆਪਣੀ ਲਾਈਫ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਉਹਨਾਂ ਨੇ ਖੁਦ ਪ੍ਰੈਕਟੀਕਲ ਕਰਕੇ ਦੇਖਿਆ, ਉਹਨਾਂ ਨੇ ਉਹ ਦੱਸਿਆ ਤੇ ਉਹ ਆਪ ਸਾਰਿਆਂ ਦੇ ਨਾਲ ਉਹਨਾਂ ਨੇ ਸ਼ੇਅਰ ਕਰਨ ਲਈ ਵੀ ਕਿਹਾ, ਤਾਂ ਕਿ ਕਿਸੇ ਨੂੰ ਇਸ ਉਹਨਾਂ ਨੇ ਜੋ ਲਾਈਫ ਦੇ ਵਿੱਚ ਪ੍ਰੈਕਟੀਕਲ ਕਰਕੇ ਦੇਖਿਆ, ਉਹਦੇ ਤੋਂ ਆਪ ਜੀ ਨੂੰ ਕੁਝ ਸਿੱਖਣ ਵਾਸਤੇ ਮਿਲ ਸਕੇ। ਸੋ ਅੱਜ ਆਪ ਜੀ ਦੇ ਰੂਬਰੂ ਕਰ ਰਹੇ ਹਾਂ ਉਹਨਾਂ ਦਾ ਜਿਹੜਾ ਆਪਣਾ ਪਰਸਨਲ ਐਕਸਪੀਰੀਅੰਸ ਸੀ, ਜਿਹੜਾ ਉਹਨਾਂ ਦਾ ਆਪਣਾ ਨਿੱਜੀ ਤਜਰਬਾ ਸੀ। ਸੋ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਦੂਸਰੀ ਹਾਫ ਸੋਲ ਦੀ ਲਾਈਫ ਦੇ ਵਿੱਚ ਇੱਕ 3rd party ਸੀ, ਜਿਹਦੇ ਤੋਂ ਉਹਨਾਂ ਨੂੰ ਬਹੁਤ ਜੈਲਸੀ ਹੁੰਦੀ ਸੀ ਤੇ ਉਹ ਬਹੁਤ ਦੇਖ ਕੇ ਉਹਨਾਂ ਵੱਲ ਜੈਲਸ ਫੀਲ ਕਰਦੇ ਸੀ ਤੇ ਹਮੇਸ਼ਾ ਜਲਦੇ ਕੁੜ੍ਹਦੇ ਰਹਿਣਾ ਜਦੋਂ ਉਹਨਾਂ ਨੇ ਆਪਣੇ ਮਾਸਕੂਲਾਈਨ ਐਨਰਜੀ ਨੂੰ ਕਿਸੇ ਹੋਰ ਦੇ ਨਾਲ ਕਿਸੇ ਪਿਕਚਰ ਦੇ ਵਿੱਚ ਦੇਖ ਲੈਣਾ। ਸੋ ਕਹਿੰਦੇ ਇਹ ਸਿਲਸਿਲਾ ਕਾਫੀ ਦੇਰ ਤੱਕ ਚੱਲਦਾ ਰਿਹਾ ਤੇ ਜਿੰਨਾ ਮੈਂ ਜੈਲਸ ਫੀਲ ਕਰਦੀ ਸੀ, ਓਨਾ ਹੀ ਉਹ 3rd party ਹੋਰ ਜ਼ਿਆਦਾ ਹਾਵੀ ਹੁੰਦੀ ਜਾ ਰਹੀ ਸੀ। ਕਹਿੰਦੇ ਫਿਰ ਹੌਲੀ ਹੌਲੀ ਅਕਾਲ ਪੁਰਖ ਵਾਹਿਗੁਰੂ ਜੀ ਵੱਲੋਂ, ਉਹ ਸਿਸਟਰ ਆਪ ਆਪਣੇ ਜ਼ੁਬਾਨ ਨਾਲ ਦੱਸ ਰਹੇ ਸੀ, ਕਹਿੰਦੇ ਕਿ ਕਲਗੀਧਰ ਪਾਤਸ਼ਾਹ ਵੱਲੋਂ ਜਿਵੇਂ ਕਿ ਮੈਨੂੰ ਆਪ ਹੀ ਵਿਚਾਰ ਦਿੱਤਾ ਗਿਆ ਜਾਂ ਮੈਂ ਕਿਤੋਂ ਸੁਣਿਆ, ਕਿਉਂਕਿ ਉਸ ਸਿਸਟਰ ਦਾ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚ ਇੰਨਾ ਜ਼ਿਆਦਾ ਅਟੁੱਟ ਵਿਸ਼ਵਾਸ ਆ ਕਿ ਉਹ ਗੱਲ-ਗੱਲ ਦੇ ਵਿੱਚ ਕਹਿ ਰਹੇ ਸੀ ਕਿ ਕਲਗੀਧਰ ਪਾਤਸ਼ਾਹ ਇੱਦਾਂ, ਕਲਗੀਧਰ ਪਾਤਸ਼ਾਹ ਇੱਦਾਂ। ਬਹੁਤ ਉਹਨਾਂ ਦਾ ਗੂੜ੍ਹਾ ਵਿਸ਼ਵਾਸ ਹੈ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ। ਸੋ ਸੋਲ ਸਿਸਟਰ ਦੱਸ ਰਹੇ ਸੀ, ਕਹਿੰਦੇ ਫਿਰ ਮੈਂ ਇੱਕ ਤਰੀਕਾ ਅਪਣਾਇਆ। ਕਹਿੰਦੇ ਮੈਂ ਇੰਸਟਾਗ੍ਰਾਮ 'ਤੇ ਗਈ ਅਤੇ ਜੋ 3rd party ਸੀ, ਕਹਿੰਦੇ ਮੈਂ ਉਹਦੀ ਪਿੱਕ ਜਿਹੜੀ ਆ ਆਪਣੇ ਫੋਨ ਦੇ ਵਿੱਚ ਸਾਹਮਣੇ ਰੱਖ ਕੇ ਕਹਿੰਦੇ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਅਤੇ ਨਾਲੇ ਕਹਿੰਦੇ ਮੈਂ ਸਿਮਰਨ ਕਰਦੇ ਹੋਏ ਉਸ 3rd party ਆ ਜਿਹੜੀ, ਉਸ ਸੋਲ ਤੋਂ, ਉਸ ਆਤਮਾ ਤੋਂ ਦੋਵੇਂ ਹੱਥ ਜੋੜ ਕੇ ਕਹਿੰਦੇ ਮੈਂ ਬਹੁਤ ਮਾਫੀਆਂ ਮੰਗੀਆਂ, ਮੈਂ ਆਪਣੇ ਵੱਲੋਂ ਅਤੇ ਆਪਣੇ ਸੋਲ ਪਾਰਟਨਰ ਦੇ ਵੱਲੋਂ। ਕਹਿੰਦੇ ਉਸ 3rd party ਨੂੰ ਮੈਂ ਇੰਨੀਆਂ ਬੇਨਤੀਆਂ ਕੀਤੀਆਂ, ਇੰਨੀਆਂ ਅਰਦਾਸਾਂ ਕੀਤੀਆਂ ਕਿ ਜੇਕਰ ਜਾਣੇ ਅਣਜਾਣੇ ਦੇ ਵਿੱਚ ਕਿਸੇ ਪੁਰਾਣੇ ਜਨਮ ਦੇ ਵਿੱਚ ਸਾਡੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦੇਣਾ। ਕਹਿੰਦੇ ਮੈਂ ਲਗਾਤਾਰ ਬੋਲੀ ਜਾ ਰਹੀ ਸੀ ਆਪਣੀ ਧਿਆਨ ਦੇ ਵਿੱਚ ਅਤੇ ਉਸ ਦੇ ਅੱਗੇ ਜੋਦੜੀਆਂ ਬੇਨਤੀਆਂ ਕਰੀ ਜਾਂਦੀ ਸੀ ਕਿ ਹੇ ਆਤਮਾ, ਹੇ ਪਵਿੱਤਰ ਆਤਮਾ, ਤੂੰ ਆਪ ਇੱਕ ਬਹੁਤ ਚੰਗੀ ਸੋਲ ਹੈ, ਪਰ ਇਸ ਜਨਮ ਦੇ ਵਿੱਚ ਜੇਕਰ ਸਾਨੂੰ ਕੁਝ ਪਤਾ ਲੱਗਿਆ ਤਾਂ ਅਸੀਂ ਤੇਰੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਜੋ ਸਾਡੇ ਤੋਂ ਪਿਛਲੇ ਜਨਮ ਦੇ ਵਿੱਚ ਗਲਤੀਆਂ ਹੋ ਗਈਆਂ ਜਾਂ ਤੇਰੇ ਨਾਲ ਕੋਈ ਦੁਰਵਿਹਾਰ ਹੋ ਗਿਆ ਹੋਵੇ ਤਾਂ ਤੂੰ ਸਾਨੂੰ ਮਾਫ ਕਰ ਦੇਣਾ। ਅਸੀਂ ਤੈਨੂੰ ਬਹੁਤ ਪਿਆਰ ਕਰਦੇ ਹਾਂ। ਤੂੰ ਸਾਡੀਆਂ ਸਾਰੀਆਂ ਪੁਰਾਣੀਆਂ ਗਲਤੀਆਂ ਨੂੰ ਮਾਫ ਕਰਕੇ ਇਸ ਜ਼ਿੰਦਗੀ ਦੇ ਵਿੱਚ ਸਾਡੇ ਤੋਂ ਦੂਰ ਜਾ ਸਕਦੀ ਆਂ। ਜੇਕਰ ਤੂੰ ਸਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਜਾਏਂਗੀ ਤਾਂ ਹੋ ਸਕਦਾ ਹੈ ਕਿ ਤੈਨੂੰ ਮੇਰੇ ਅਦਰ ਪਾਰਟਨਰ ਦੇ ਨਾਲੋਂ ਕੋਈ ਜ਼ਿੰਦਗੀ ਦੇ ਵਿੱਚ ਇੱਕ ਵਧੀਆ ਪਾਰਟਨਰ ਮਿਲ ਸਕੇ, ਜਿਹੜਾ ਤੈਨੂੰ ਇਸ ਨਾਲੋਂ ਵੀ ਵਧੀਆ ਲੱਗੇ। ਉਹ ਸੋਲ ਸਿਸਟਰ ਆਪ ਦੱਸ ਰਹੀ ਸੀ, ਕਹਿੰਦੀ ਮੈਂ ਉਸ 3rd party ਨੂੰ ਬਹੁਤ ਜ਼ਿਆਦਾ ਪਿਆਰ ਭੇਜਿਆ, ਦਿਲੋਂ ਪਿਆਰ ਭੇਜਿਆ ਅਤੇ ਮੈਂ ਦਿਲੋਂ ਮਾਫੀ ਮੰਗੀ, ਹੱਥ ਜੋੜ ਜੋੜ ਕੇ ਮਾਫੀ ਮੰਗਦੀ ਰਹੀ। ਇਹ ਸਿਲਸਿਲਾ ਕਹਿੰਦੇ ਕਿੰਨੇ ਦਿਨ ਚੱਲਦਾ ਰਿਹਾ ਅਤੇ ਅਖੀਰ ਨੂੰ ਜਾ ਕੇ ਕੀ ਹੋਇਆ, ਕਹਿੰਦੇ ਕਿ ਵਿਦਇਨ 2 ਮੰਥਸ, 2 ਮਹੀਨਿਆਂ ਦੇ ਵਿੱਚ ਵਿੱਚ ਉਹ ਜਿਹੜੀ 3rd party ਬਣ ਕੇ ਮੇਰੇ ਅਦਰ ਹਾਫ ਦੀ ਜ਼ਿੰਦਗੀ ਦੇ ਵਿੱਚ ਆਈ ਸੀ, ਉਸ 3rd party ਦਾ ਕਿਤੇ ਹੋਰ ਵਿਆਹ ਹੋ ਗਿਆ। 2 ਮਹੀਨਿਆਂ ਦੇ ਵਿੱਚ ਵਿੱਚ ਉਸ ਦੀ ਸ਼ਾਦੀ ਕਿਸੇ ਹੋਰ ਦੇ ਨਾਲ ਤੈਅ ਹੋ ਗਈ ਅਤੇ ਉਸ ਦੀ ਸ਼ਾਦੀ ਹੋ ਗਈ। ਕਹਿੰਦੀ ਇਸ ਤਰ੍ਹਾਂ ਮੈਂ ਆਪਣੀ ਜ਼ਿੰਦਗੀ ਦੇ ਵਿੱਚੋਂ 3rd party ਨੂੰ ਸਦਾ ਲਈ ਆਪਣੇ ਰਿਸ਼ਤੇ ਦੇ ਵਿੱਚੋਂ ਖਤਮ ਕੀਤਾ। ਸੋ ਇਹ ਤਾਂ ਉਸ ਸੋਲ ਸਿਸਟਰ ਦਾ ਆਪਣਾ ਨਿੱਜੀ ਤਜਰਬਾ ਸੀ ਅਤੇ ਉਸਨੇ ਇਹ ਵਿਧੀ ਅਪਣਾ ਕੇ ਦੇਖੀ ਜਿਹੜੀ ਕਿ ਕੰਮ ਵੀ ਕਰ ਗਈ। ਉਹ ਸਿਸਟਰ ਦਾ ਆਪਣਾ ਜਪ ਤਪ ਵੀ ਬਹੁਤ ਜ਼ਿਆਦਾ ਆ, ਹਮੇਸ਼ਾ ਵਾਹਿਗੁਰੂ ਜੀ ਦੇ ਰੰਗ ਵਿੱਚ ਰੰਗੀ ਰਹਿੰਦੀ ਆ ਉਹ ਰੂਹ। ਸੋ ਆਪ ਜੀ ਨੂੰ ਸ਼ਾਇਦ ਇਸ ਗੱਲ ਤੋਂ ਕੁਝ ਸਿੱਖਣ ਲਈ ਮਿਲ ਸਕੇ ਕਿ ਸਾਨੂੰ 3rd party ਦੇ ਨਾਲ ਕਦੀ ਵੀ ਨਫ਼ਰਤ ਨਹੀਂ ਕਰਨੀ ਚਾਹੀਦੀ, ਕਦੀ ਜੈਲਸ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹਦਾ ਵੀ ਕਿਤੇ ਨਾ ਕਿਤੇ ਸਾਡੇ ਨਾਲ ਕੋਈ ਕਰਮ ਜੁੜਿਆ ਹੋਇਆ ਹੁੰਦਾ। ਕਿਸੇ ਨਾ ਕਿਸੇ ਜਨਮ ਦੇ ਵਿੱਚ ਅਸੀਂ ਉਸ ਨੂੰ ਹਰਟ ਕੀਤਾ ਹੁੰਦਾ, ਤਾਂ ਉਹ ਸਾਡੇ ਦੋ ਜਣਿਆਂ ਦੇ ਵਿੱਚ, ਜਿਹੜੇ ਦੇਖਣ ਨੂੰ ਸਿਰਫ ਦੋ ਲੱਗਦੇ ਹੁੰਦੇ ਆ, ਉਹਦੇ ਵਿੱਚ ਕੁਝ ਸਮਾਂ ਲਈ ਉਹਨੇ ਆ ਕੇ ਵਿਚਾਲੇ ਖੜ੍ਹਨਾ ਹੁੰਦਾ ਆ। ਸੋ ਉਹਦਾ ਹੱਲ ਇਹੀ ਆ ਕਿ ਉਸ ਤੋਂ ਹੱਥ ਜੋੜ ਕੇ ਸਿਮਰਨ ਸਾਧਨਾ ਦੇ ਵਿੱਚ ਬੈਠ ਕੇ ਮਾਫੀ ਮੰਗੀ ਜਾ ਸਕੇ। ਵੈਸੇ ਤਾਂ ਹਰ ਇੱਕ ਆਤਮਾ ਤੋਂ ਸਾਨੂੰ ਮਾਫੀ ਮੰਗਣੀ ਚਾਹੀਦੀ ਆ। ਜਾਣੇ ਅਣਜਾਣੇ ਦੇ ਵਿੱਚ ਪਿਛਲੇ ਜਨਮਾਂ ਦੇ ਵਿੱਚ ਪਤਾ ਨਹੀਂ ਕਿੰਨਿਆਂ ਨੂੰ ਅਸੀਂ ਸਤਾਇਆ ਹੁੰਦਾ। ਹਰ ਇੱਕ ਨੂੰ ਮਾਫ ਕਰਨਾ ਚਾਹੀਦਾ ਸਾਨੂੰ ਅਤੇ ਹਰ ਇੱਕ ਤੋਂ ਮਾਫੀ ਵੀ ਮੰਗ ਲੈਣੀ ਚਾਹੀਦੀ ਆ। ਸੋ ਇਹ ਇੱਕ ਬਹੁਤ ਵਧੀਆ ਵਿਧੀ ਸੀਗੀ ਖੁਸ਼ਹਾਲ ਜੀਵਨ ਜਿਉਣ ਦੇ ਵਾਸਤੇ। ਸੋ ਉਸ ਸਿਸਟਰ ਨੇ ਕਿਹੜਾ ਤਰੀਕਾ ਅਪਣਾਇਆ? ਉਸਨੇ ਗੁਰੂਆਂ ਦੇ ਦੱਸੇ ਮਾਰਗ 'ਤੇ ਚੱਲ ਕੇ ਦਿਖਾਇਆ, ਜਿਸ ਵਿੱਚ ਗੁਰੂ ਸਾਹਿਬਾਂ ਨੇ ਸਾਨੂੰ ਜਦੋਂ ਫਰਮਾਨ ਕੀਤਾ ਸੀ, ਸਾਡੇ ਲਈ ਇਹ ਕਿਹਾ ਗਿਆ ਸੀ ਕਿ ਕਿਸੇ ਦੇ ਲਈ ਈਰਖਾ ਨਹੀਂ ਰੱਖਣੀ, ਦੋਈ ਦਵੈਸ਼ ਨਹੀਂ ਰੱਖਣਾ। ਜਿੱਥੇ ਦਵੈਤ ਖਤਮ ਹੋ ਜਾਵੇ, ਉੱਥੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਵੱਲ ਨੂੰ ਹੋਰ ਚੰਗੀ ਤਰ੍ਹਾਂ ਤੁਰਿਆ ਜਾ ਸਕਦਾ। ਸੋ ਇਸੇ ਤਰ੍ਹਾਂ 3rd party ਦੇ ਲਈ ਉਸਨੇ ਆਪਣੇ ਅੰਦਰੋਂ ਈਰਖਾ, ਦੋਈ ਦਵੈਸ਼, ਜੈਲਸ ਦੀ ਭਾਵਨਾ ਉਹ ਖਤਮ ਕੀਤੀ। ਉਹ ਖਤਮ ਕਰਨ ਦੇ ਨਾਲ ਅਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿੰਨਾ ਵਧੀਆ ਰਿਜ਼ਲਟ ਜਿਹੜਾ ਨਿਕਲ ਕੇ ਉਹ ਸਾਹਮਣੇ ਆਇਆ, ਉਹਦਾ ਨਤੀਜਾ ਖੁਦ ਉਹਨਾਂ ਨੇ ਆਪ ਆਪਣੀ ਜ਼ਿੰਦਗੀ ਦੇ ਵਿੱਚ ਅੱਖੀਂ ਦੇਖਿਆ। ਇਸੇ ਤਰ੍ਹਾਂ ਜੇਕਰ ਸਾਨੂੰ ਜ਼ਿੰਦਗੀ ਦੇ ਵਿੱਚ ਕਿਸੇ ਦੇ ਨਾਲ ਵੀ ਨਫ਼ਰਤ ਆ, ਈਰਖਾ ਵਾ, ਕਿਸੇ ਨੇ ਸਾਡੇ ਨਾਲ ਮਾੜਾ ਕੀਤਾ, ਤਾਂ ਸਾਨੂੰ ਕੁਝ ਕੁ ਦਿਨ ਇਕਾਂਤ 'ਚ ਬੈਠ ਕੇ ਉਹਨਾਂ ਦੇ ਲਈ ਚੰਗੇ ਜਿਹੜੇ ਵਿਚਾਰ ਨੇ, ਚੰਗੇ ਥੋਟ ਨੇ, ਉਹ ਭੇਜਣੇ ਚਾਹੀਦੇ ਆ ਅਤੇ ਉਹਨਾਂ ਨੂੰ ਦਿਲੋਂ ਮਾਫ ਕਰ ਦੇਣਾ ਚਾਹੀਦਾ। ਇਹਦੇ ਨਾਲ ਸਾਨੂੰ ਜ਼ਿੰਦਗੀ ਦੇ ਵਿੱਚ 10 ਦਿਨਾਂ ਦੇ ਵਿੱਚ ਬੜੇ ਵਧੀਆ ਜਿਹੜੇ ਨਤੀਜੇ ਆ, ਉਹ ਸਾਡੇ ਸਾਹਮਣੇ ਨਿਕਲ ਕੇ ਆ ਸਕਦੇ ਨੇ। ਤੁਸੀਂ ਵੀ ਇਹ ਤਰੀਕਾ ਜ਼ਰੂਰ ਅਪਣਾ ਕੇ ਦੇਖਿਓ। ਸੋ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਜਿਹੜੀ ਵੀਡੀਓ ਆ ਉਹ ਪਸੰਦ ਆਈ ਹੋਵੇਗੀ। ਆਪਣੇ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਜੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵਾਂ ਟੌਪਿਕ ਲੈ ਕੇ। ਉਦੋਂ ਤੱਕ ਲਈ ਆਪ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਆਪ ਸਾਰਿਆਂ ਦਾ ਰੋਮ ਰੋਮ ਸ਼ੁਕਰਾਨਾ, ਜਿਹੜੇ ਆਪਣਾ ਕੀਮਤੀ ਟਾਈਮ ਕੱਢ ਕੇ ਇਸ ਨਾਚੀਜ਼ ਨੂੰ ਸੁਣਦੇ ਹੋ। Thank you ਆਪ ਸਾਰਿਆਂ ਦਾ ਵੀਡੀਓ ਨੂੰ ਲਾਈਕ ਕਰਨ ਦੇ ਲਈ, ਸ਼ੇਅਰ ਕਰਨ ਦੇ ਲਈ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਲਈ। Thank you. Akal Purakh Waheguru.